ਅੱਜ ਆਪਾਂ ਗੱਲ ਕਰਾਂਗੇ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਪੁਨਰ ਜਨਮ ਕੀ ਹੈ? ਕੀ ਗੁਰਬਾਣੀ ਮੰਨਦੀ ਹੈ ਪੁਨਰ ਜਨਮ ਨੂੰ? ਕੀ ਸਾਡੇ ਪਿਛਲੇ ਜਨਮਾਂ ਦਾ ਕੋਈ ਸਬੰਧ ਹੁੰਦਾ ਅੱਜ ਦੀ ਇਸ ਜ਼ਿੰਦਗੀ ਦੇ ਵਿੱਚ? ਮਹਾਰਾਜ ਕਹਿੰਦੇ, ਅੰਧਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸਵਾ ਜੋਨ ਵਲ ਵਲ ਉਤਰੈ। ਅਖੀਰਲੇ ਸਮੇਂ ਦੇ ਵਿੱਚ ਜਿਸ ਨੂੰ ਆਪਣੀ ਔਰਤ ਜਾਂ ਔਰਤ ਦੀ ਯਾਦ ਆ ਗਈ ਤਾਂ ਉਹ ਅਖੀਰਲੇ ਸਮੇਂ ਦੇ ਵਿੱਚ ਮਰਨ ਲੱਗਿਆ ਜਿਸ ਨੂੰ ਆਪਣੇ ਬੱਚਿਆਂ ਦਾ ਖਿਆਲ ਆ ਗਿਆ ਵੀ ਮੇਰੇ ਬੱਚੇ, ਮੇਰੀ ਔਲਾਦ, ਤਾਂ ਫਿਰ ਮਹਾਰਾਜ ਜੀ ਕਹਿੰਦੇ, ਮਹਾਰਾਜ ਜੀ ਇੱਥੇ ਸਮਝਾ ਰਹੇ ਨੇ, ਪਿਆਰਿਆ, ਮਰਨ ਦੇ ਟਾਈਮ ਵੀ ਤੈਨੂੰ ਉਹੀ ਕੁਝ ਯਾਦ ਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰ ਦੇ ਨਾਲ। ਤੁਸੀਂ ਦੇਖ ਰਹੇ ਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਮੈਂ ਹਾਂ ਰਵਿੰਦਰ ਸਿੰਘ ਰਾਜ। ਅੱਜ ਜਿਸ ਵਿਸ਼ੇ ਤੇ ਗੱਲ ਕਰਨੀ ਹੈ ਸੰਗਤ ਜੀ, ਉਹ ਵੀ ਬੜਾ ਦਿਲਚਸਪ ਵਿਸ਼ਾ ਹੈ। ਵਿਸ਼ਾ ਰਹੇਗਾ ਜੀ ਆਪਣਾ ਪੁਨਰ ਜਨਮ। ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਤੇ ਐਸੀਆਂ ਕਹਾਣੀਆਂ ਸਾਨੂੰ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਨੇ, ਜਿਹੜੇ ਕਿ ਆਪਣੇ ਪਿਛਲੇ ਜਨਮ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੁੰਦੇ ਨੇ। ਕੋਈ ਕਹਿ ਰਿਹਾ ਹੁੰਦਾ ਮੈਂ ਪਿਛਲੇ ਜਨਮ ਦੇ ਵਿੱਚ ਇੱਥੇ ਰਹਿੰਦਾ ਸੀ ਤੇ ਉੱਥੇ ਰਹਿੰਦਾ ਸੀ, ਮੈਂ ਆਹ ਕਰਦਾ ਸੀ ਤੇ ਮੈਂ ਉਹ ਕਰਦਾ ਸੀ। ਕਈ ਤਰ੍ਹਾਂ ਦੇ ਸਬੂਤ ਵੀ ਦੱਸਣ ਵਾਲੇ ਪੇਸ਼ ਕਰੀ ਜਾ ਰਹੇ ਨੇ ਤੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਈ ਦੱਸਦੇ ਨੇ ਵੀ ਮੈਂ ਪਿਛਲੇ ਜਨਮ 'ਚ ਆਹ ਸੀ ਤੇ ਪਿਛਲੇ ਜਨਮ 'ਚ ਉਹ ਸੀ। ਬੜਾ ਕੁਝ ਸੁਣਨ ਨੂੰ, ਦੇਖਣ ਨੂੰ ਮਿਲਦਾ। ਤੇ ਅੱਜ ਆਪਾਂ ਗੱਲ ਕਰਾਂਗੇ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਪੁਨਰ ਜਨਮ ਕੀ ਹੈ? ਕੀ ਗੁਰਬਾਣੀ ਮੰਨਦੀ ਹੈ ਪੁਨਰ ਜਨਮ ਨੂੰ? ਕੀ ਸਾਡੇ ਪਿਛਲੇ ਜਨਮਾਂ ਦਾ ਕੋਈ ਸਬੰਧ ਹੁੰਦਾ ਅੱਜ ਦੀ ਇਸ ਜ਼ਿੰਦਗੀ ਦੇ ਵਿੱਚ? ਇਹਨਾਂ ਗੱਲਾਂ ਦੇ ਉੱਤੇ ਅੱਜ ਗੱਲ ਕਰਾਂਗੇ ਔਰ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਗੱਲ ਕਰਾਂਗੇ। ਕਿਸੇ ਬੰਦੇ ਦੀ ਕਹੀ ਹੋਈ ਗੱਲ ਤੇ ਆਪਾਂ ਭਰੋਸਾ ਨਹੀਂ ਕਰਦੇ, ਪਰ ਗੁਰਬਾਣੀ ਅਟਲ ਸੱਚਾਈ ਹੈ, ਅਗੰਮੀ ਗਿਆਨ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਮੁੱਚੀ ਬਾਣੀ 1430 ਅੰਗਾਂ ਦੇ ਵਿੱਚ ਜੋ ਕੁਝ ਪਾਤਸ਼ਾਹ ਜੀ ਬਾਣੀ ਦੇ ਵਿੱਚ ਲਿਖ ਗਏ, ਉਹ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ ਤੇ ਨਾਨਕ ਹੋਸੀ ਭੀ ਸੱਚ ਹੈ। ਉਹ ਅਕਾਲ ਪੁਰਖ ਵੀ ਸੱਚ ਹੈ ਨਾ, ਤੇ ਗੁਰਬਾਣੀ ਵੀ ਅਟਲ ਸੱਚ ਹੈ। ਇਸ ਨੂੰ ਨਹੀਂ ਆਪਾਂ ਨਕਾਰ ਸਕਦੇ। ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਗੱਲ ਕਰਾਂਗੇ ਪੁਨਰ ਜਨਮ ਹੁੰਦਾ ਕੀ ਹੈ। ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਗੁਰਬਾਣੀ ਪੁਨਰ ਜਨਮ ਨੂੰ ਮੰਨਦੀ ਹੈ। ਜੀ ਹਾਂ, ਗੁਰਬਾਣੀ ਦੇ ਵਿੱਚ ਪੁਨਰ ਜਨਮ ਦੀ ਗੱਲ ਹੋਈ ਹੈ ਕਿ ਇਨਸਾਨ ਦਾ ਦੁਬਾਰਾ ਜਨਮ ਹੁੰਦਾ ਹੈ।
ਗੁਰਬਾਣੀ ਦਾ ਫੈਸਲਾ ਕਿ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇਹ ਜਿੰਨੇ ਵੀ ਸਬੰਧ ਨੇ ਨਾ ਸਾਡੇ ਅੱਜ ਦੇ ਇਸ ਜ਼ਿੰਦਗੀ ਦੇ ਵਿੱਚ, ਚਾਹੇ ਸਾਡਾ ਮਾਤਾ ਪਿਤਾ ਹੈ, ਚਾਹੇ ਸਾਡਾ ਭੈਣ ਭਰਾ ਹੈ, ਚਾਹੇ ਸਾਡਾ ਮਿੱਤਰ ਦੋਸਤ ਹੈ, ਕੋਈ ਸਾਡਾ ਵਰਕਰ ਹੈ, ਕੋਈ ਸਾਡਾ ਜਾਣਕਾਰ ਹੈ, ਇਹ ਜਿੰਨੇ ਵੀ ਸਬੰਧ ਸਾਡੇ ਨਾਲ ਜੁੜੇ ਨੇ ਨਾ, ਇਹ ਸਾਰੇ ਹੀ ਪਿਛਲੇ ਜਨਮਾਂ ਦੇ ਸਬੰਧਾਂ ਦੇ ਕਾਰਨ ਹੀ ਜੁੜੇ ਨੇ। ਪੂਰਬ ਜਨਮ ਕੇ ਮਿਲੇ ਸੰਜੋਗੀ, ਪਿਛਲੇ ਜਨਮਾਂ ਦੇ ਸੰਜੋਗ ਦੇ ਨਾਲ ਹੀ ਇਸ ਜਨਮ ਦੇ ਵਿੱਚ ਸਾਡਾ ਸੰਬੰਧ ਬਣਿਆ। ਪਰ ਮਹਾਰਾਜ ਜੀ ਕਹਿੰਦੇ ਅੰਤੇ ਕੋ ਨਾ ਸਹਾਈ, ਮਹਾਰਾਜ ਨੇ ਇਹ ਵੀ ਕਹਿਤਾ, ਪਰ ਅਖੀਰ ਦੇ ਵਿੱਚ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਇਹ ਵੀ ਗੱਲ ਯਾਦ ਰੱਖੀ ਨਾਲ। ਪਰ ਗੱਲ ਚੱਲ ਰਹੀ ਹੈ ਪੁਨਰ ਜਨਮ ਦੀ। ਹੁਣ ਬਹੁਤ ਸਾਰੀਆਂ ਕਹਾਣੀਆਂ ਸਾਨੂੰ ਸੁਣਨ ਨੂੰ ਮਿਲ ਜਾਂਦੀਆਂ ਨੇ ਕਿ ਪਿਛਲੇ ਜਨਮ ਦੇ ਵਿੱਚ ਮੇਰੇ ਨਾਲ ਆਹ ਹੋਇਆ, ਮੇਰੇ ਨਾਲ ਇਹ ਹੋਇਆ। ਬਹੁਤ ਸਾਰੇ ਲੋਕ ਇਸ ਨੂੰ ਸੱਚ ਮੰਨਦੇ ਵੀ ਨੇ ਤੇ ਬਹੁਤ ਸਾਰੇ ਨਹੀਂ ਵੀ ਮੰਨਦੇ, ਕਿਉਂਕਿ ਪਿਛਲੇ ਜਨਮ ਦੀ ਯਾਦ ਰਹਿ ਜਾਣੀ ਇਹ ਕੁਦਰਤੀ ਕੋਈ ਕਰਿਸ਼ਮਾ ਹੋ ਸਕਦਾ ਹੈ, ਕੁਦਰਤੀ ਕੋਈ ਪਰਮਾਤਮਾ ਦੀ ਖੇਡ ਹੋ ਸਕਦੀ ਹੈ ਵੀ ਕਿਸੇ ਵਿਰਲੇ ਨੂੰ ਕੋਈ ਪਿਛਲੇ ਜਨਮ ਦੀ ਗੱਲ ਆਪਣੀ ਚੇਤੇ ਰਹਿ ਜਾਵੇ ਤੇ ਉਹ ਸੰਗਤਾਂ ਦੇ ਸਾਹਮਣੇ ਰੱਖ ਦੇਵੇ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਸੋ ਬਹੁਤ ਸਾਰੇ ਐਸੇ ਕੇਸ ਨੇ ਜਿਹੜੇ ਸਾਡੇ ਸਾਹਮਣੇ ਆ ਜਾਂਦੇ ਨੇ, ਜਿਹੜੇ ਕਿ ਆਪਣੇ ਪੁਨਰ ਜਨਮ ਦੀ ਗੱਲਬਾਤ ਕਰਦੇ ਨੇ। ਪਰ ਗੁਰਬਾਣੀ ਹੁਣ ਪੁਨਰ ਜਨਮ ਨੂੰ ਕਿਵੇਂ ਸਾਡੇ ਸਾਹਮਣੇ ਪੇਸ਼ ਕਰ ਰਹੀ ਹੈ, ਆਪਾਂ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਗੱਲ ਕਰਾਂਗੇ। ਗੁਰਬਾਣੀ ਦਾ ਇੱਕ ਸ਼ਬਦ ਪਾਵਨ ਗੁਜਰੀ ਰਾਗ ਦੇ ਵਿੱਚ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ 526 ਤੇ ਸੁਸ਼ੋਭਿਤ ਹੈ ਜੀ, ਉਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਡੇ ਅਗਲੇ ਜਨਮ ਦੀ ਗੱਲ ਵੀ ਕਰ ਦਿੱਤੀ। ਪਿਛਲੇ ਜਨਮ ਦੀ ਤਾਂ ਗੱਲ ਹੋਈ ਹੋਈ ਹੈ ਨਾ, ਵੀ ਅਸੀਂ ਸਾਡੇ ਸੰਜੋਗ ਸੀ ਪਿਛਲੇ ਜਨਮਾਂ ਦੇ ਲੈਣ ਦੇਣ ਦੇ ਤੇ ਇਸ ਜਨਮ ਦੇ ਸਾਡਾ ਸੰਬੰਧ ਬਣਿਆ। ਹੁਣ ਮਹਾਰਾਜ ਜੀ ਨੇ ਪੁਨਰ ਜਨਮ ਦੀ ਗੱਲ ਕਿਵੇਂ ਕੀਤੀ, ਵੀ ਪੁਨਰ ਜਨਮ ਕਿਵੇਂ ਹੁੰਦਾ ਔਰ ਕਿਉਂ ਹੁੰਦਾ, ਇਹ ਸਾਡੇ ਅੱਜ ਦੇ ਕਰਮਾਂ ਦੇ ਅਨੁਸਾਰ ਹੀ ਸਾਰਾ ਗੱਲਬਾਤ ਸਾਰੀ ਚੱਲਣੀ ਹੈ ਜੀ। ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਬਾਣੀ ਦਾ ਫਰਮਾਨ ਹੈ, ਕਹਿੰਦੇ ਮਰਨ ਲੱਗਿਆਂ ਜਿਸ ਬੰਦੇ ਨੂੰ ਧਨ ਦੌਲਤ ਦਾ ਚੇਤਾ ਆ ਗਿਆ ਨਾ, ਵੀ ਮੈਂ ਇੰਨਾ ਧਨ ਇਕੱਠਾ ਕੀਤਾ ਹੈ, ਇੰਨਾ ਮੈਂ ਪੈਸਾ ਇਕੱਠਾ ਕੀਤਾ ਹੈ, ਜਦੋਂ ਮਰਨ ਲੱਗਿਆ ਉਹਨੇ ਆਪਣੇ ਪੈਸੇ ਦੀ ਧਨ ਦੌਲਤ ਦੀ ਫਿਕਰ ਕੀਤੀ, ਤਾਂ ਕਹਿੰਦੇ ਸਰਪ ਜੋਨ ਵਲ ਵਲ ਉਤਰੈ, ਉਸ ਦਾ ਪੁਨਰ ਜਨਮ ਸੱਪ ਦੀ ਜੂਨ ਦੇ ਵਿੱਚ ਆਉਣਾ ਜੇ। ਇਹ ਗੁਰਬਾਣੀ ਦਾ ਫੈਸਲਾ, ਕਿਸੇ ਬੰਦੇ ਦੀ ਲਿਖੀ ਗੱਲ ਨਹੀਂ, ਕੋਈ ਆਪਣੇ ਕੋਲੋਂ ਗੱਲ ਨਹੀਂ ਮੈਂ ਕਰ ਰਿਹਾ, ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਹਿ ਦਿੱਤਾ। ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੈ ਮਰੈ, ਸਰਪ ਜੋਨ ਵਲ ਵਲ ਉਤਰੈ। ਉਹ ਸੱਪ ਦੀ ਜੋਨ ਦੇ ਵਿੱਚ ਪਏਗਾ, ਕਿਉਂਕਿ ਸੱਪ ਨੂੰ ਮਾਇਆ ਦੇ ਨਾਲ ਜੋੜਿਆ ਗਿਆ। ਬਹੁਤ ਸਾਰੀਆਂ ਪੁਰਾਤਨ ਕਥਾਵਾਂ ਵੀ ਸਾਨੂੰ ਸੁਣਨ ਨੂੰ ਮਿਲਦੀਆਂ ਨੇ, ਚਲੋ ਉਹ ਮਨ ਘੜਤ ਨੇ ਜਾਂ ਜੋ ਵੀ ਨੇ, ਤੇ ਇਸ ਪੰਕਤੀ ਦੇ ਵਿੱਚ ਮਹਾਰਾਜ ਕਹਿੰਦੇ ਸੱਪ ਦੀ ਜੋਨ ਦੇ ਵਿੱਚ ਉਸਨੇ ਪੈਣਾ। ਰਹਾਉ ਦੀ ਪੰਕਤੀ ਦੇ ਵਿੱਚ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਕਹਿ ਰਹੇ ਨੇ, ਅਰੇ ਬਾਈ ਗੋਬਿੰਦ ਨਾਮ ਮਤ ਬਿਸਰੈ। ਪਿਆਰਿਆ, ਪਰਮਾਤਮਾ ਦੇ ਨਾਮ ਨੂੰ ਵਿਸਾਰ ਨਾ ਦਈਂ।
ਨਹੀਂ ਤੇ ਬੜਾ ਔਖਾ ਹੋਣਾ ਪੈ ਜਾਣਾ। ਹੁਣ ਔਖਾ ਕੀ ਹੋਣਾ, ਉਹ ਇਸ ਸ਼ਬਦ ਦੇ ਵਿੱਚ ਸਾਰੀਆਂ ਪੰਕਤੀਆਂ ਦੇ ਪਾਤਸ਼ਾਹ ਜੀ ਅੱਗੇ ਸਮਝਾ ਰਹੇ ਨੇ। ਮਹਾਰਾਜ ਕਹਿੰਦੇ, ਅੰਤਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸਵਾ ਜੋਨ ਵਲ ਵਲ ਉਤਰੈ। ਅਖੀਰਲੇ ਸਮੇਂ ਦੇ ਵਿੱਚ ਜਿਸ ਨੂੰ ਆਪਣੀ ਔਰਤ ਜਾਂ ਔਰਤ ਦੀ ਯਾਦ ਆ ਗਈ ਤਾਂ ਉਹ ਵੇਸਵਾ ਦੀ ਜੂਨ ਦੇ ਵਿੱਚ ਜਾਏਗਾ। ਅਗਲੀ ਪੰਕਤੀ 'ਚ ਕੀ ਕਹਿ ਰਹੇ ਨੇ ਪਾਤਸ਼ਾਹ? ਅੰਤਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਉਤਰੈ। ਅਖੀਰਲੇ ਸਮੇਂ ਦੇ ਵਿੱਚ ਮਰਨ ਲੱਗਿਆਂ ਜਿਸ ਨੂੰ ਆਪਣੇ ਬੱਚਿਆਂ ਦਾ ਖਿਆਲ ਆ ਗਿਆ ਵੀ ਮੇਰੇ ਬੱਚੇ, ਮੇਰੀ ਔਲਾਦ, ਤਾਂ ਫਿਰ ਮਹਾਰਾਜ ਜੀ ਕਹਿੰਦੇ ਸੂਕਰ ਜੋਨ ਵਲ ਵਲ ਉਤਰੈ, ਸੂਰ ਦੀ ਜੋਨ 'ਚ ਪੈ ਜਾਣਾ ਉਹਨੇ। ਫਿਰ 12-12 ਬੱਚੇ ਲੈ ਕੇ ਪਿੱਛੇ ਪਿੱਛੇ ਤੁਰੀ ਫਿਰੀ ਜਾ ਬੱਚਿਆਂ ਦੀ, ਜੇ ਤੈਨੂੰ ਚੇਤਾ ਆ ਗਿਆ। ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਅਖੀਰਲੇ ਸਮੇਂ ਦੇ ਵਿੱਚ ਜੇ ਮਹਿਲ ਮਾੜੀਆਂ ਦੀ ਯਾਦ ਆ ਗਈ ਵੀ ਮੈਂ ਇੰਨੇ ਸੋਹਣੇ ਘਰ ਬਣਾਏ, ਮੈਂ ਮਹਿਲ ਬਣਾਏ, ਇੱਥੇ ਛੱਡ ਚੱਲਿਆ, ਤਾਂ ਫਿਰ ਮਹਾਰਾਜ ਕਹਿੰਦੇ ਪ੍ਰੇਤ ਬਣ ਕੇ ਉੱਥੇ ਹੀ ਭਟਕਦਾ ਰਹੇਗਾ, ਪ੍ਰੇਤ ਦੀ ਜੋਨ ਮਿਲ ਜਾਣੀ, ਸਰੀਰ ਵੀ ਨਹੀਂ ਜੇ ਮਿਲਣਾ। ਹਾਂ, ਅਖੀਰਲੀ ਪੰਕਤੀ ਦੇ ਵਿੱਚ ਹੁਣ ਪਾਤਸ਼ਾਹ ਜੀ ਨੇ ਫੈਸਲਾ ਕਰ ਦਿੱਤਾ। ਰਹਾਉ ਦੀ ਪੰਕਤੀ 'ਚ ਕਹਿ ਰਹੇ ਨਾ, ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ, ਉਸ ਪਰਮਾਤਮਾ ਦੇ ਨਾਮ ਨੂੰ ਨਾ ਵਿਸਾਰ ਦੇਈਂ, ਨਹੀਂ ਤੇ ਔਖਾ ਹੋ ਜਾਏਗਾ। ਅਖੀਰਲੀ ਪੰਕਤੀ ਦੇ ਵਿੱਚ ਮਹਾਰਾਜ ਨੇ ਕਹਿਤਾ, ਅੰਤ ਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ, ਪਿਤੰਬਰ ਵਾਕੇ ਹਿਰਦੈ ਵਸੈ। ਜਿਹੜਾ ਇਨਸਾਨ ਅਖੀਰਲੇ ਸਮੇਂ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਕਰ ਲੈਂਦਾ, ਤਾਂ ਉਹ ਫਿਰ ਪਰਮਾਤਮਾ ਦੇ ਹਿਰਦੇ ਦੇ ਵਿੱਚ ਹੀ ਉਸ ਨੂੰ ਥਾਂ ਮਿਲ ਜਾਂਦੀ ਹੈ। ਭਗਤ ਤਰਲੋਚਨ ਜੀ ਦਾ ਇਹ ਪਾਵਨ ਸ਼ਬਦ ਉਚਾਰਨ ਕੀਤਾ ਜੀ, ਅੰਤਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ, ਪਿਤੰਬਰ ਵਾਕੇ ਹਿਰਦੇ ਵਸੈ। ਉਹ ਫਿਰ ਪਤੰਬਰ ਉਸ ਪਰਿਪੂਰਨ ਪਰਮਾਤਮਾ ਦੇ ਹਿਰਦੇ ਦੇ ਵਿੱਚ ਵਸ ਜਾਂਦਾ, ਜਿਹੜਾ ਅਖੀਰਲੇ ਸਮੇਂ ਉਸ ਨਾਰਾਇਣ ਨੂੰ ਸਿਮਰਦਾ। ਹੁਣ ਅੰਤਕਾਲ ਦੀ ਗੱਲ ਆਈ ਹੈ ਨਾ ਵੀ ਅਖੀਰਲੇ ਸਮੇਂ ਦੇ ਵਿੱਚ ਜੇ ਧਨ ਦੌਲਤ ਯਾਦ ਆਈ, ਜੇ ਆਪਣੇ ਬੱਚੇ ਯਾਦ ਆਏ, ਜੇ ਆਪਣਾ ਘਰ ਬਾਰ ਮਹਿਲ ਮਾੜੀਆਂ ਯਾਦ ਆਈਆਂ, ਜੇ ਔਰਤ ਵੱਲ ਧਿਆਨ ਗਿਆ, ਜੇ ਆਪਣੀ ਔਲਾਦ ਵੱਲ ਧਿਆਨ ਗਿਆ, ਤਾਂ ਆਹ ਆਹ ਜੂਨਾਂ ਮਿਲਦੀਆਂ ਨੇ। ਹੁਣ ਕੱਲੀ ਅਖੀਰਲੇ ਸਮੇਂ ਦੀ ਜੇ ਗੱਲ ਨਹੀਂ ਹੈ, ਅੰਤਕਾਲ ਤੇ ਫਿਰ ਕੌਣ ਯਾਦ ਆਏਗਾ? ਅੰਤਕਾਲ ਸਮੇਂ ਉਹੀ ਕੁਝ ਯਾਦ ਆਣਾ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਰਹੇ ਹੋ। ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਕਰਦੇ ਰਹੇ ਹੋ, ਉਹੀ ਕੁਝ ਚੇਤੇ ਆਉਣਾ ਹੈ। ਜੇਕਰ ਤੁਸੀਂ ਸਾਰੀ ਉਮਰ ਧਨ ਦੌਲਤ ਇਕੱਠਾ ਕਰਨ ਤੇ ਹੀ ਲਾਤੀ ਨਾ, ਵੀ ਪੈਸਾ ਆ ਜਾਏ, ਇੱਧਰੋਂ ਵੀ ਆ ਜਾਏ, ਉੱਧਰੋਂ ਵੀ ਆ ਜਾਏ, ਧਨ ਦੌਲਤ ਇਕੱਠਾ ਕਰ ਲਾਂ, ਬਸ ਬੈਂਕ ਬੈਲੈਂਸ ਬਣਾ ਲਾਂ, ਮਾਇਆ ਦੇ ਵੱਲ ਹੀ ਧਿਆਨ ਰਿਹਾ, ਤਾਂ ਮਰਨ ਲੱਗਿਆ ਫਿਰ ਮਾਇਆ ਹੀ ਚੇਤੇ ਆਊਗੀ ਵੀ ਮੇਰੀ ਮਾਇਆ ਦਾ ਕੀ ਬਣੂ, ਧਨ ਦੌਲਤ ਦਾ ਕੀ ਬਣੂ ਜਿਹੜੀ ਮੈਂ ਇੰਨੀ ਇਕੱਠੀ ਕੀਤੀ ਹੈ। ਉਹ ਫਿਰ ਸੱਪ ਦੀ ਜੂਨ 'ਚ ਜਾਣਾ ਉਹਨੇ। ਜੇ ਸਾਰੀ ਉਮਰ ਕੋਠੀਆਂ ਹੀ ਬਣਾਉਂਦਾ ਰਿਹਾ, ਵੱਡੇ ਵੱਡੇ ਮਹਿਲ ਹੀ ਬਣਾਉਂਦਾ ਰਿਹਾ, ਇੱਕ ਤੋਂ ਇੱਕ, ਸਾਰੀ ਉਮਰ ਉੱਧਰ ਹੀ ਲਾਤੀ, ਤੇ ਅਖੀਰਲੇ ਸਮੇਂ ਫਿਰ ਉਹੀ ਕੁਝ ਯਾਦ ਆਉਣਾ ਵੀ ਹੁਣ ਮੈਂ ਛੱਡ ਕੇ ਚੱਲਿਆ। ਤੇ ਜੇ ਸਾਰੀ ਉਮਰ ਆਪਣੇ ਬੱਚਿਆਂ ਦੇ ਮੋਹ ਦੇ ਵਿੱਚ ਹੀ ਕੱਢ ਦਿੱਤੀ, ਕਦੇ ਵੀ ਰੱਬ ਨੂੰ ਨਹੀਂ ਚੇਤਾ ਕੀਤਾ, ਕਦੇ ਕਿਸੇ ਹੋਰ ਵੱਲ ਧਿਆਨ ਨਹੀਂ ਗਿਆ, ਤਾਂ ਅਖੀਰਲੇ ਸਮੇਂ ਫਿਰ ਬੱਚੇ ਹੀ ਯਾਦ ਆਣਗੇ। ਹੁਣ ਇੱਕ ਮੈਨੂੰ ਗੱਲ ਯਾਦ ਆ ਗਈ, ਇੱਥੇ ਪੁਰਾਤਨ ਬਜ਼ੁਰਗ ਸਾਡੇ ਸੁਣਾਇਆ ਕਰਦੇ ਸੀ, ਕਹਿੰਦੇ ਇੱਕ ਨਾ ਸੇਠ ਮਰਨ ਲੱਗਿਆ ਨਾ, ਜਦੋਂ ਇੱਕ ਸੇਠ ਮਰਨ ਲੱਗਿਆ ਤੇ ਉਹ ਨਾ ਅਖੀਰਲੇ ਸਵਾਸਾਂ ਤੇ ਸੀ, ਤੇ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਵੱਡਾ ਮੁੰਡਾ ਕਿੱਥੇ ਹੈ? ਘਰ ਵਾਲੀ ਕਹਿੰਦੀ ਵੱਡਾ ਮੁੰਡਾ ਤੁਹਾਡੇ ਕੋਲ ਹੀ ਖੜ੍ਹਾ, ਆਹ ਖੜ੍ਹਿਆ। ਵੀ ਤੁਸੀਂ ਕਹਿੰਦੇ ਹੁਣ ਅਖੀਰਲਾ ਸਮਾਂ, ਵਾਹਿਗੁਰੂ ਵਾਹਿਗੁਰੂ ਜਪੋ, ਬੱਚਿਆਂ ਵੱਲ ਧਿਆਨ ਨਾ ਦਿਓ। ਤੇ ਵੇਖਿਆ ਗਰਦਨ ਚੱਕ ਕੇ ਵੱਡਾ ਮੁੰਡਾ ਕੋਲ ਹੀ ਹੈ। ਫਿਰ 2 ਮਿੰਟ ਬਾਅਦ ਕਹਿੰਦਾ ਦੂਸਰਾ ਕਿੱਥੇ ਹੈ ਮੁੰਡਾ? ਤੇ ਉਹ ਕਹਿਣ ਲੱਗੀ ਦੂਸਰਾ ਵੀ ਕੋਲ ਹੀ ਖੜ੍ਹਾ ਹੈ, ਤੁਸੀਂ ਵਾਹਿਗੁਰੂ ਵਾਹਿਗੁਰੂ ਜਪੋ, ਬੱਚਿਆਂ ਵੱਲ ਧਿਆਨ ਨਾ ਦਿਓ। ਘਰ ਵਾਲੀ ਕਹਿ ਰਹੀ ਹੈ ਸੇਠ ਨੂੰ। ਫਿਰ ਚੁੱਪ ਜਾ ਕਰ ਗਿਆ। 2 ਮਿੰਟ ਬਾਅਦ ਫਿਰ ਗਰਦਨ ਜੀ ਮਸਾਂ ਹੀ ਚੱਕ ਕੇ ਕਹਿਣ ਲੱਗਾ ਨਿੱਕਾ ਮੁੰਡਾ ਕਿੱਥੇ ਹੈ ਤੀਸਰਾ? ਉਹ ਕਹਿੰਦੀ ਰੱਬ ਭਲੀ ਕਰੇ, ਤੀਸਰਾ ਵੀ ਤੁਹਾਡੇ ਕੋਲ ਹੀ ਹੈ, ਤੁਸੀਂ ਸਿਮਰਨ ਕਰੋ, ਅਖੀਰਲਾ ਸਮਾਂ, ਸਵਾਸ ਤੁਹਾਡੇ ਨਿਕਲਣ ਵਾਲੇ ਨੇ, ਬੱਚਿਆਂ ਨੂੰ ਨਾ ਯਾਦ ਕਰੋ, ਰੱਬ ਦਾ ਨਾਂ ਲਓ। ਤੇ ਕਹਿਣ ਲੱਗਾ ਹੈਂ ਕਮਬਖਤ ਤਿੰਨੇ ਹੀ ਇੱਥੇ ਨੇ, ਫਿਰ ਦੁਕਾਨ ਤੇ ਕੌਣ ਹੈ, ਕੰਮਕਾਰ ਕੌਣ ਵੇਖ ਰਿਹਾ? ਉਹ ਮਰਨ ਲੱਗਿਆ ਵੀ ਉਸ ਨੂੰ ਦੁਕਾਨ ਦਾ ਹੀ ਫਿਕਰ ਹੈ, ਬੱਚਿਆਂ ਦਾ ਫਿਕਰ ਨਹੀਂ ਸੀ। ਮਰਨ ਦੇ ਕੰਢੇ ਪਿਆ ਫਿਰ ਵੀ ਕਹਿ ਰਿਹਾ ਵੀ ਦੁਕਾਨ ਤੇ ਫਿਰ ਕੌਣ ਹੈ, ਫਿਰ ਮੇਰਾ ਕਾਰੋਬਾਰ ਕੌਣ ਸਾਂਭ ਰਿਹਾ। ਮਰਨ ਲੱਗਿਆ ਵੀ ਫਿਰ ਉਸਨੂੰ ਕਾਰੋਬਾਰ ਹੀ ਆਪਣਾ ਚੇਤਾ ਆ ਰਿਹਾ, ਕਿਉਂਕਿ ਸਾਰੀ ਉਮਰ ਉਹਨੇ ਕਾਰੋਬਾਰ ਹੀ ਬਣਾਉਣ ਤੇ ਲਾਤੀ, ਇੱਕ ਇੱਕ ਪਲ ਉਸਨੇ ਆਪਣੀ ਦੁਕਾਨ ਤੇ ਆਪਣੇ ਬਿਜ਼ਨਸ ਤੇ ਬਿਤਾਇਆ, ਤੇ ਮਰਨ ਲੱਗਿਆ ਫਿਰ ਉਹੀ ਕੁਝ ਚੇਤੇ ਆਉਣਾ ਨਾ। ਸੋ ਇਸ ਕਰਕੇ ਮਹਾਰਾਜ ਜੀ ਇੱਥੇ ਸਮਝਾ ਰਹੇ ਨੇ, ਪਿਆਰਿਆ ਮਰਨ ਦੇ ਟਾਈਮ ਵੀ ਤੈਨੂੰ ਉਹੀ ਕੁਝ ਯਾਦ ਆਉਣਾ ਜੋ ਕੁਝ ਸਾਰੀ ਜ਼ਿੰਦਗੀ ਦੇ ਵਿੱਚ ਤੂੰ ਕਰੇਗਾ। ਤੇ ਸਾਰੀ ਜ਼ਿੰਦਗੀ ਦਾ ਧਨ ਦੌਲਤ ਇਕੱਠਾ ਕਰਨ ਤੇ ਲਾਤੀ, ਕਾਰੋਬਾਰ ਤੇ ਲਾਤੀ, ਘਰ-ਬਾਰ ਬਣਾ ਤੇ ਲਾਤੀ, ਤੇ ਮਰਨ ਲੱਗਿਆ ਫਿਰ ਰੱਬ ਕਿਵੇਂ ਚੇਤੇ ਆਊਗਾ? ਰੱਬ ਵੀ ਤਾਂ ਹੀ ਚੇਤੇ ਆਊਗਾ ਭਾਈ ਜੇ ਆਪਣੀ ਜ਼ਿੰਦਗੀ ਦੇ ਵਿੱਚ ਉਸ ਰੱਬ ਨੂੰ ਯਾਦ ਕਰੇਗਾ। ਸੋ ਅੱਜ ਦੇ ਇਸ ਪਾਵਨ ਸ਼ਬਦ ਦਾ ਮਕਸਦ ਇਹ ਨਹੀਂ ਹੈ, ਅਗਲੀ ਜੂਨ ਸਾਨੂੰ ਮਿਲਣੀ ਹੈ, ਜਿਹੜੀ ਵੀ ਮਿਲਣੀ ਹੈ ਸਾਡੇ ਕਰਮਾਂ ਦੇ ਅਨੁਸਾਰ ਮਿਲਣੀ ਹੈ, ਪਰ ਸਤਿਗੁਰੂ ਜੀ ਦਾ ਕਹਿਣ ਤੋਂ ਭਾਵ ਇਹੀ ਹੈ ਪਿਆਰਿਆ ਕਿ ਦੁਨੀਆਦਾਰੀ ਦੇ ਵਿੱਚ ਰਹਿੰਦੇ ਆ ਸਾਰੇ ਕੰਮ ਕਰ, ਕਾਰੋਬਾਰ ਵੀ ਦੇਖ, ਘਰ ਪਰਿਵਾਰ ਵੀ ਦੇਖ, ਸਭ ਕੁਝ ਕਰ, ਪਰ ਯਾਦ ਰੱਖੀ ਉਸ ਪਰਮਾਤਮਾ ਦੀ ਬੰਦਗੀ, ਉਸ ਪਰਮਾਤਮਾ ਦੇ ਨਾਮ ਨੂੰ ਨਾ ਭੁੱਲ ਜਾਈਂ, ਕਿਉਂਕਿ ਅਖੀਰਲੇ ਸਮੇਂ ਤੇ ਨਾਮ ਤਾਂ ਹੀ ਚੇਤੇ ਆਊਗਾ ਜੇ ਜ਼ਿੰਦਗੀ ਦੇ ਵਿੱਚ ਕਦੇ ਜਪਿਆ ਹੋਊਗਾ, ਜ਼ਿੰਦਗੀ ਦੇ ਜੇ ਕਦੇ ਤੂੰ ਉਸ ਪਰਮਾਤਮਾ ਨੂੰ ਯਾਦ ਕੀਤਾ ਹੋਊਗਾ, ਮਰਨ ਲੱਗਿਆ ਤਾਂ ਹੀ ਉਸਨੇ ਚੇਤੇ ਆਉਣਾ।
ਸੋ ਦਾਤਾ ਜੀ ਦੀ ਬਾਣੀ ਅਪਾਰ ਹੈ ਜੀ, ਬਖਸ਼ਿਸ਼ ਦਾ ਭੰਡਾਰ ਹੈ, ਖਜ਼ਾਨਾ ਹੈ ਸਾਡੇ ਲਈ। ਤੇ ਬਾਣੀ ਨੂੰ ਪੜ੍ਹੀਏ, ਵਿਚਾਰੀਏ ਤੇ ਉਸ ਦੇ ਉੱਤੇ ਚੱਲਣ ਦਾ ਵੀ ਯਤਨ ਕਰੀਏ, ਅਮਲ ਕਰੀਏ, ਆਪਣੇ ਜੀਵਨ ਦਾ ਆਧਾਰ ਬਣਾਈਏ ਗੁਰਬਾਣੀ ਨੂੰ, ਤਾਂ ਹੀ ਸਾਡਾ ਜੀਵਨ ਹੈ ਜਿਹੜਾ ਸਫਲ ਹੋ ਸਕਦਾ ਹੈ। ਗੁਰਬਾਣੀ ਮੰਨਦੀ ਹੈ ਵੀ ਦੁਬਾਰਾ ਜਨਮ ਵੀ ਹੋ ਜਾਂਦਾ ਹੈ, ਇਨਸਾਨ ਦੀ ਜੂਨ ਵੀ ਦੁਬਾਰਾ ਮਿਲ ਸਕਦੀ ਹੈ। ਕਈ ਵਾਰੀ ਸਾਡੇ ਸਾਹਮਣੇ ਐਸੇ ਵੀ ਕੇਸ ਆ ਜਾਂਦੇ ਨੇ ਕਿ ਛੋਟਾ ਜਿਹਾ ਬੱਚਾ ਹੈ, 2 ਸਾਲ ਦਾ ਬੱਚਾ ਹੈ, ਕਹਿੰਦੇ ਜੀ ਇਸ ਨੂੰ 25 ਬਾਣੀਆਂ ਯਾਦ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ 25 ਬਾਣੀਆਂ ਯਾਦ ਨੇ 5 ਸਾਲ ਦੇ ਬੱਚੇ ਨੂੰ। ਉਹ ਕਿੱਥੋਂ ਯਾਦ ਹੋਈਆਂ, ਕਿਵੇਂ ਯਾਦ ਹੋਈਆਂ? ਕਿਸੇ ਨੇ ਨਹੀਂ ਪੜ੍ਹਾਈਆਂ ਉਸ ਨੂੰ। ਉਹ ਤੇ ਕਿਤਾਬ ਵੀ ਨਹੀਂ ਪੜ੍ਹ ਸਕਦਾ, ਉਹ ਤਾਂ ਜੇ ABC ਸਿੱਖ ਰਿਹਾ, ਊੜਾ ਐੜਾ ਸਿੱਖ ਰਿਹਾ, ਪਰ 25 ਬਾਣੀਆਂ ਜ਼ੁਬਾਨੀ ਯਾਦ ਨੇ। ਕਿਵੇਂ ਯਾਦ ਨੇ? ਉਹ ਪਿਛਲੇ ਜਨਮ ਤੋਂ ਹੀ ਯਾਦ ਕਰਕੇ ਆਇਆ। ਪਿਛਲਾ ਜਨਮ ਉਸ ਦੀ ਯਾਤਰਾ। ਮਸਕੀਨ ਸਾਹਿਬ ਅਕਸਰ ਕਥਾ 'ਚ ਕਿਹਾ ਕਰਦੇ ਸੀ, ਕਹਿੰਦੇ ਤੁਹਾਡੀ ਯਾਤਰਾ ਜਿੱਥੇ ਖਤਮ ਹੋਈ ਹੈ ਨਾ, ਅਗਲੇ ਜਨਮ 'ਚ ਉੱਥੋਂ ਹੀ ਸ਼ੁਰੂ ਹੋਣੀ ਜੇ। ਸੋ ਇਹ ਬੜਾ ਵੱਡਾ ਉਸ ਪਰਮਾਤਮਾ ਦਾ ਇੱਕ ਰੰਗ ਹੈ, ਇੱਕ ਰੂਪ ਹੈ, ਜਿਹੜਾ ਕਦੇ-ਕਦੇ ਸਾਨੂੰ ਦੇਖਣ ਨੂੰ ਮਿਲ ਜਾਂਦਾ ਹੈ। ਸੋ ਇਸ ਕਰਕੇ ਭਾਈ ਸਦਾ ਹੀ ਪਰਮਾਤਮਾ ਦੀ ਬੰਦਗੀ ਕਰੀਏ, ਨਾਮ ਜਪੀਏ ਤੇ ਸਚਿਆਰ ਬਣ ਕੇ ਇਸ ਸੰਸਾਰ ਦੇ ਵਿੱਚ ਵਿਚਰੀਏ, ਤਾਂ ਕਿ ਉਸ ਪਰਮਾਤਮਾ ਦੇ ਹਿਰਦੇ ਤੇ ਸਾਨੂੰ ਥਾਂ ਮਿਲ ਸਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰ ਦੇ ਨਾਲ। ਜੁੜੇ ਰਹੋ Khalsa Prachar Mission YouTube channel ਦੇ ਨਾਲ। ਬੁਲਾਓ ਫਤਿਹ, ਦਿਓ ਅਸੀਸ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।